ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ। ਬੜਾ ਸੋਹਣਾ ਦਿਨ ਹੁੰਦਾ aitwaar ਦਾ, ਤੇ ਕਈਆਂ ਲਈ ਛੁੱਟੀ ਹੁੰਦੀ ਆ, ਪਰ ਕਈਆਂ ਲਈ ਬੇਹੱਦ ਜ਼ਿਆਦਾ ਰੁਝੇਵਿਆਂ ਭਰਿਆ ਹੁੰਦਾ, ਕਿਉਂਕਿ ਪੂਰੇ ਹਫਤੇ ਦੇ ਕੰਮਕਾਰ ਨੇ ਜਿਹੜੇ ਅਸੀਂ ਉਹ aitwaar ਹੀ ਦੇਖਣੇ ਹੁੰਦੇ ਆ ਕਈ ਵਾਰੀ। ਤੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਮੈਨੂੰ ਮਤਲਬ ਸ਼ੁਰੂ ਕਰਦੇ ਡਰ ਜਿਹਾ ਹੀ ਲੱਗ ਰਿਹਾ, ਪਤਾ ਨਹੀਂ ਤੁਸੀਂ ਕੀ ਸੋਚੋਗੇ। ਇੱਕ ਵਾਰੀ 2 ਕੁ ਸਾਲ ਦੀ ਗੱਲ ਹੈ, ਅਸੀਂ ਇੱਦਾਂ ਹੀ ਕਿਸੇ ਨੂੰ ਮਿਲਣ ਗਏ। ਬੰਦਾ ਮੈਨੂੰ ਬੜਾ ਚੰਗਾ ਲੱਗਦਾ ਸੀਗਾ, ਮੈਂ ਬਹੁਤ ਪ੍ਰਭਾਵਿਤ ਸੀ ਉਹਨਾਂ ਤੋਂ। ਉਹ ਬੜਾ ਸੋਹਣਾ ਲਿਖਦੇ ਨੇ ਅਤੇ ਮੈਂ ਬੜਾ ਪੜ੍ਹਦੀ ਸੀ ਉਹਨਾਂ ਨੂੰ। ਅਤੇ ਜਦੋਂ ਅਸੀਂ ਉਹਨਾਂ ਦੇ ਘਰ ਗਏ ਨਾ, ਤਾਂ ਅਸੀਂ ਖਾਣਾ ਖਾਧਾ, 2-3 ਘੰਟੇ ਅਸੀਂ ਬੈਠੇ ਉਹਨਾਂ ਕੋਲੇ, ਅਤੇ ਥੋੜ੍ਹੀ ਦੇਰ ਬਾਅਦ ਨਾ ਉਹਨਾਂ ਦੇ ਫੋਨ ਦੀ ਜਿਹੜੀ ਸਕਰੀਨ ਸੀ ਉਹ ਜਗੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ ਤੁਸੀਂ ਸਕਰੀਨ ਦੇ ਉੱਤੇ ਭਾਬੀ ਜੀ ਦੀ ਫੋਟੋ ਲਾਈ ਹੋਈ ਆ, ਮੈਨੂੰ ਬੜਾ ਚੰਗਾ ਲੱਗਿਆ ਹੈ ਨਾ, ਕਿਉਂਕਿ ਪਹਿਲੀ ਵਾਰ ਮੈਂ ਕਿਸੇ ਮੁੰਡੇ ਦੇ ਫੋਨ 'ਤੇ ਇੱਦਾਂ ਦੇਖਿਆ ਸੀਗਾ, ਉਹ ਵੀ ਉਹਨਾਂ ਦੇ ਮੈਨੂੰ ਲੱਗਦਾ ਵਿਆਹ ਹੋਏ ਨੂੰ 20 ਕੁ ਸਾਲ ਤਾਂ ਹੋ ਗਏ। ਉਹ ਮੈਨੂੰ ਕਹਿੰਦੇ ਕਿ ਹਾਂ, ਮੈਂ ਤਾਂ ਨਾ ਜਿਹੜਾ ਵੀ ਆਈਫੋਨ ਲੈਂਦਾ ਉਹ ਉਸ ਸਕਰੀਨ 'ਤੇ ਮੈਂ ਮਤਲਬ ਆਪਣੀ ਵਾਈਫ ਦੀ ਫੋਟੋ ਲਾਉਂਦਾ। ਚਲੋ ਉਹ ਗੱਲ ਨੋਰਮਲ ਸੀਗੀ, ਮੈਨੂੰ ਲੱਗਿਆ ਕਿ ਬੰਦਾ ਆਈਫੋਨਸ ਦਾ ਸ਼ੌਕੀਨ ਆ ਅਤੇ ਹਰ ਜਿਹੜਾ ਨਵਾਂ ਐਡੀਸ਼ਨ ਆਉਂਦਾ ਹੋਣਾ ਤਾਂ ਉਹ ਲੈਂਦਾ ਹੋਣਾ ਹੈ ਨਾ। ਅਤੇ ਇੱਦਾਂ ਹੀ ਗੱਲਾਂ ਚੱਲਦੀਆਂ ਰਹੀਆਂ। ਥੋੜ੍ਹੀ ਦੇਰ ਬਾਅਦ ਉਹਨਾਂ ਨੇ ਦੱਸਿਆ ਕਿ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ ਉਹ ਬੜੇ ਉਹਨਾਂ ਨੇ ਸਟਰਗਲ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਹੁਣ ਅਸੀਂ ਸਾਰੇ ਜਿਹੜੇ ਭੈਣ ਭਰਾ ਉਹ ਬੜੇ ਸੈੱਟ ਹਾਂ, ਸਾਡੇ ਕੋਲ ਬਹੁਤ ਪੈਸਾ ਹੈ ਨਾ। ਅਤੇ ਇੱਦਾਂ ਦੀਆਂ ਗੱਲਾਂ ਉਹ ਦੱਸਣ ਲੱਗ ਗਏ। ਅਤੇ ਫਿਰ ਕਹਿੰਦੇ ਕਿ ਮੈਂ ਨਾ ਬੰਦੇ ਨੂੰ ਮੇਰਾ ਪਰਖਣ ਦਾ ਢੰਗ ਵੱਖਰਾ ਹੀ ਆ। ਮੈਂ ਕਿਹਾ ਵੀ ਉਹ ਕਿਵੇਂ? ਇਹਦੇ 'ਤੇ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਕਿਸੇ ਸਾਡੇ ਆਰਟਿਸਟ ਨੇ ਉਹਨਾਂ ਦੀ ਇੰਟਰਵਿਊ ਵੀ ਆਈ ਸੀਗੀ, ਉਹ ਵੀ ਕਹਿੰਦੇ ਮੈਂ ਨਾ ਬੰਦਾ ਜੁੱਤੀ ਤੋਂ ਹੀ ਪਰਖਦੀ ਹਾਂ ਵੀ ਜੁੱਤੀ ਬੰਦੇ ਨੇ ਕਿਵੇਂ ਦੀ ਪਾਈ ਹੋਈ ਆ, ਹੈ ਨਾ। ਅਤੇ ਸੇਮ ਗੱਲ ਉਹਨਾਂ ਨੇ ਵੀਰ ਜੀ ਨੇ ਕਹੀ ਸੀ 2 ਸਾਲ ਪਹਿਲਾਂ, ਕਹਿੰਦੇ ਕਿ ਵੀ ਕਈ ਬੰਦੇ ਨਾ ਉੱਪਰ ਤਾਂ ਬ੍ਰੈਂਡਡ ਕੱਪੜੇ ਪਾਈ ਫਿਰਨਗੇ, ਮਤਲਬ ਉਹਨਾਂ ਨੇ ਪੈਂਟ ਬੜੀ ਮਹਿੰਗੀ ਪਾਈ ਹੋਊ, ਸ਼ਰਟ ਬੜੀ ਮਹਿੰਗੀ ਪਾਈ ਹੋਊ, ਪਰ ਚੱਪਲਾਂ ਹੁੰਦੀਆਂ ਨੇ ਨਾ ਜਿਹੜੀਆਂ 200 ਰੁਪਏ ਦੀਆਂ ਹੁੰਦੀਆਂ ਨੇ। ਮੈਨੂੰ ਗੱਲ ਬੜੀ ਅਜੀਬ ਲੱਗੀ, ਮਤਲਬ ਮੈਨੂੰ ਐਂ ਲੱਗਿਆ ਕਿ ਉਸ ਬੰਦੇ ਨੇ ਮੇਰੇ ਮਨ ਦੇ ਵਿੱਚ ਜਿੰਨੀ ਇੰਨੇ ਸਾਲਾਂ 'ਚ ਇੱਜ਼ਤ ਬਣਾਈ ਹੋਈ ਸੀ ਉਹ ਬਿਲਕੁਲ ਖੇਹ ਹੋ ਗਈ। ਤੁਸੀਂ, ਮੈਂ, ਕੋਈ ਵੀ ਬੰਦਾ ਜਿਹੜਾ ਵੀ ਇਹ ਪ੍ਰੋਗਰਾਮ ਸੁਣ ਰਿਹਾ ਜਾਂ ਆਪਣੇ ਆਲੇ ਦੁਆਲੇ ਵੀ ਆਪਾਂ ਦੇਖਦੇ ਹਾਂ ਕਿ ਸਾਨੂੰ ਸਾਡੇ ਬਜ਼ੁਰਗਾਂ ਨੇ ਹਮੇਸ਼ਾ ਸਾਦਗੀ ਦਾ ਜਿਹੜਾ ਪਾਠ ਪੜ੍ਹਾਇਆ। ਉਹ ਕਹਿੰਦੇ ਹੁੰਦੇ ਆ ਵੀ ਜਿੰਨੀ ਸੋਹਣੀ ਜ਼ਿੰਦਗੀ ਤੁਹਾਡੀ ਸਾਦਗੀ 'ਚ ਲੰਘ ਸਕਦੀ ਹੈ ਨਾ, ਕਿਸੇ ਚੀਜ਼ 'ਚ ਨਹੀਂ ਲੰਘ ਸਕਦੀ। ਅਤੇ ਬੂਟਾਂ ਤੋਂ, ਜੁੱਤੀਆਂ ਤੋਂ ਬੰਦੇ ਪਹਿਚਾਨਣ ਦਾ ਹੁਨਰ ਮੈਂ ਪਹਿਲੀ ਵਾਰੀ ਕਿਸੇ ਬੰਦੇ 'ਚ ਦੇਖਿਆ ਕਿ ਅੱਛਾ ਜੁੱਤੀਆਂ ਤੋਂ ਵੀ ਬੰਦੇ ਪਹਿਚਾਣੇ ਜਾਂਦੇ ਨੇ, ਹੈ ਨਾ। ਤੁਸੀਂ ਆਪਣੇ ਦਾਦੇ ਦਾਦਿਆਂ ਕੋਲੇ, ਨਾਨਿਆਂ ਕੋਲੇ, ਨਾਨੀਆਂ ਕੋਲੇ ਬੈਠਦੇ ਹੋਵੋਗੇ, ਉਹ ਕਹਿੰਦੇ ਹੁੰਦੇ ਸੀ ਕਿ ਪੁੱਤਰ ਬੰਦੇ ਦੇ ਕੱਪੜੇ ਜਿੰਨੇ ਮਰਜ਼ੀ ਸੋਹਣੇ ਪਾਏ ਹੋਣ, ਪਰ ਬੰਦਾ ਸੋਹਣਾ ਉਦੋਂ ਪਤਾ ਲੱਗਦਾ ਵੀ ਕਿੰਨਾ ਕੁ ਜਦੋਂ ਮੂੰਹ ਖੋਲ੍ਹਦਾ, ਹੈ ਨਾ। ਅਤੇ ਮੈਨੂੰ ਲੱਗਿਆ ਕਿ ਬਈ ਇੱਦਾਂ ਦੇ ਬੰਦੇ ਕਿੰਨੇ ਕੁ ਮਤਲਬ ਸਿਆਣੇ, ਆਪਣੇ ਆਪ ਨੂੰ ਕਿੰਨੇ ਕੁ ਪਾਰਖੂ ਸਮਝਦੇ ਨੇ।
ਵੀ ਜਿਹੜੇ ਪੈਰ 'ਚ ਪਾਈ ਜੁੱਤੀ ਤੋਂ ਬੰਦੇ ਦੀ ਜੱਜਮੈਂਟ ਕਰ ਲੈਂਦੇ ਆ ਕਿ ਬੰਦਾ ਕਿਵੇਂ ਦਾ। ਅੱਜ ਕੱਲ੍ਹ ਨਾ ਅਸੀਂ ਸਾਰੇ ਨੌਕਰੀ ਪੇਸ਼ਾ ਹੀ ਹਾਂ, ਮਤਲਬ ਪਿੰਡਾਂ 'ਚੋਂ ਨਿਕਲ ਕੇ ਅਸੀਂ ਸ਼ਹਿਰਾਂ 'ਚ ਆ ਕੇ ਨੌਕਰੀਆਂ ਕਰਨ ਲੱਗ ਗਏ। ਚਾਹੇ ਕਿਸੇ ਬੰਦੇ ਦੀ 10,000 ਵੀ ਤਨਖਾਹ ਹੈ ਨਾ, ਉਹ ਵੀ ਬ੍ਰੈਂਡਡ ਕੱਪੜੇ ਅਫੋਰਡ ਕਰ ਸਕਦਾ। ਅਸੀਂ ਕਾਰਾਂ ਅਫੋਰਡ ਕਰ ਸਕਦੇ ਹਾਂ, ਕਿਉਂਕਿ ਹਰ ਚੀਜ਼ ਆ ਨਾ ਜਿਹੜੀ EMI based ਹੋ ਗਈ। ਅਸੀਂ ਕਿਸ਼ਤਾਂ ਦੇ ਉੱਤੇ ਚੀਜ਼ ਲੈ ਸਕਦੇ ਹਾਂ। ਅਸੀਂ ਮੋਟਰਸਾਈਕਲ, ਸਕੂਟਰ, ਤੁਸੀਂ ਕਿਸੇ ਬੰਦੇ ਨੂੰ ਮਤਲਬ ਜੱਜ ਨਹੀਂ ਕਰ ਸਕਦੇ ਉਹਦੀਆਂ ਚੀਜ਼ਾਂ ਦੇਖ ਕੇ ਕਿ ਇਹਦੀ ਕਿੰਨੀ ਤਨਖਾਹ ਹੈ। ਆਈਫੋਨ ਨੇ ਜਿਹੜੇ, ਉਹ ਵੀ ਕਿਸ਼ਤਾਂ 'ਤੇ ਮਿਲ ਜਾਂਦੇ ਆ, ਤੁਹਾਨੂੰ ਪਤਾ ਹੀ ਆ ਨਾ, ਹਰ ਚੀਜ਼ ਕਿਸ਼ਤਾਂ 'ਤੇ ਅਵੇਲੇਬਲ ਆ। ਅਤੇ ਕਿੰਨੀਆਂ ਕੁ ਔਖੀਆਂ ਨੇ ਇਹ ਚੀਜ਼ਾਂ ਖਰੀਦਣੀਆਂ, ਵੀ ਆਪਾਂ ਕਹੀਏ ਵੀ ਸ਼ਾਇਦ ਜੀ ਉਹੀ ਬੰਦਾ ਕਾਰ ਖਰੀਦ ਸਕਦਾ ਜਿਹਦੀ 2 ਲੱਖ ਤਨਖਾਹ ਹੋਵੇ, ਜਾਂ ਉਹੀ ਬੰਦਾ ਫੋਨ ਲੈ ਸਕਦਾ, ਉਹੀ ਬੰਦਾ ਮੋਟਰਸਾਈਕਲ, ਸਕੂਟਰ ਜਾਂ ਬ੍ਰੈਂਡਡ ਕੱਪੜੇ ਲੈ ਸਕਦਾ, ਹੈ ਨਾ। ਤੁਸੀਂ ਪਿੰਡਾਂ 'ਚ ਜਾਓਗੇ ਨਾ, ਬਜ਼ੁਰਗਾਂ ਕੋਲੇ 50-50 ਕਿੱਲੇ ਪੈਲੀਆਂ ਹੁੰਦੀਆਂ ਸੀਗੀਆਂ ਅਤੇ ਉਹ ਸਾਰਾ ਦਿਨ ਆਪਣੇ ਸੀਰੀਆਂ ਦੇ ਨਾਲ ਖੇਤਾਂ ਦੇ ਵਿੱਚ ਬੈਠੇ ਹੀ ਕੰਮ ਕਰਦੇ ਰਹਿੰਦੇ ਸੀਗੇ। ਉਹਨਾਂ ਦੇ ਸਾਦੀਆਂ ਜਿਹੀਆਂ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, 100 ਕੁ ਰੁਪਏ ਦੀ ਚੱਪਲ ਆਉਂਦੀ ਹੁੰਦੀ ਸੀ। ਸਾਡੇ ਪਾਪਾ ਉਹਨਾਂ ਨੇ ਜਿੱਥੇ ਵੀ ਕੰਮ ਜਾਣਾ ਉਹੀ ਚੱਪਲਾਂ 'ਚ ਚਲੇ ਜਾਣਾ, ਉੱਦਾਂ ਹੀ ਸਾਫਾ ਬੰਨ੍ਹਣਾ, ਉੱਦਾਂ ਦੇ ਹੀ ਉਹਨਾਂ ਨੇ ਕੁੜਤੇ ਪਜਾਮੇ ਪਾਏ ਹੋਣੇ। ਉਹਨਾਂ ਨੇ ਇਹ ਵੀ ਨਾ ਦੇਖਣਾ ਵੀ ਇਹ ਸਾਫ਼ ਨੇ ਜਾਂ ਧੋਏ ਹੋਏ ਨੇ, ਖੇਤੋਂ ਉੱਠ ਕੇ ਲੋਕਾਂ ਨਾਲ ਕੰਮ ਚਲੇ ਜਾਣਾ, ਹੈ ਨਾ। ਲੋਕਾਂ 'ਚ ਇੰਨੀ ਸਾਦਗੀ ਹੁੰਦੀ ਸੀ ਅਤੇ ਜਦੋਂ ਤੁਸੀਂ ਉਹਨਾਂ ਨੂੰ ਕਿਸੇ ਮਦਦ ਲਈ ਕਹਿਣਾ ਤਾਂ ਉਹਨਾਂ ਘਰਾਂ 'ਚੋਂ ਹੀ ਮਤਲਬ 5-5 ਲੱਖ ਰੁਪਏ ਨਿਕਲ ਆਉਂਦਾ ਹੁੰਦਾ ਸੀਗਾ, ਜਿਹੜੇ ਲੋਕ ਕੱਪੜਿਆਂ 'ਤੇ, ਰਹਿਣ ਸਹਿਣ 'ਤੇ ਪੂਰਾ ਤਵੱਜੋ ਨਹੀਂ ਸੀ ਦਿੰਦੇ। ਅਤੇ ਅੱਜ ਕੱਲ੍ਹ ਜਿਹੜੇ ਅਸੀਂ ਹਾਂ, ਅਸੀਂ 2000 2500 ਦੀ ਚੱਪਲ ਪਾ ਲੈਂਦੇ ਹਾਂ, ਹੈ ਨਾ, 10-10 ਹਜ਼ਾਰ ਦੇ ਬੂਟ ਲੋਕਾਂ ਨੇ ਪਾਏ ਹੁੰਦੇ ਨੇ। ਮਤਲਬ ਅਸੀਂ ਨੋਰਮਲ ਵੀ ਗੱਲਾਂ ਕਰਦੇ ਹੁੰਦੇ ਹਾਂ ਕਿ ਅੱਜ ਕੱਲ੍ਹ 6000 ਤੋਂ ਥੱਲੇ ਕੋਈ ਪੈਂਟ ਨਹੀਂ ਪਾਉਂਦਾ, ਪਰ ਉਸ ਬੰਦੇ ਨੂੰ <laughs> ਜੇ ਤੁਸੀਂ ਕੋਈ ਮਦਦ ਮੰਗੋਗੇ ਤਾਂ ਮੇਰੇ ਵਰਗਾ ਕਹਿ ਦਿੰਦਾ, ਯਾਰ ਮੇਰੇ ਅਕਾਊਂਟ 'ਚ ਤਾਂ 10,000 ਰੁਪਈਆ ਵੀ ਨਹੀਂ ਹੈਗਾ। ਅਤੇ ਤੁਸੀਂ ਦੇਖੋ ਵੀ ਫਿਰ ਅਸੀਂ ਕੀ ਜੱਜ ਕਰੀਏ, ਹੈ ਨਾ, ਕਿ ਬੰਦਾ ਕੌਣ ਜਿਹੜਾ ਵੱਡਾ ਹੁੰਦਾ ਹੈ। ਐਵੇਂ ਦੇ ਜਿਹੜੇ ਲੋਕ ਪਰਖਦੇ ਨੇ ਬੰਦਿਆਂ ਨੂੰ ਕੱਪੜਿਆਂ ਤੋਂ, ਮੈਨੂੰ ਲੱਗਦਾ ਵੀ ਉਹਨਾਂ ਨੂੰ ਸ਼ਾਇਦ ਜਾਂ ਤਾਂ ਆਪਣੇ ਘਰਾਂ 'ਚ ਇਹ ਚੰਗੀਆਂ ਚੀਜ਼ਾਂ ਸੁਣਨ ਨੂੰ ਨਹੀਂ ਮਿਲੀਆਂ ਹੈਗੀਆਂ। ਅਸੀਂ ਅੱਜ ਕੱਲ੍ਹ ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਵੀ ਨੇ ਨਾ, ਸਾਡੀ ਦਿਖਾਵੇ ਦੀ ਜ਼ਿੰਦਗੀ ਇੰਨੀ ਵੱਧ ਗਈ ਕਿ ਉਹਨਾਂ 'ਤੇ ਵੀ ਅਸੀਂ ਲਿਮਟਾਂ ਕਰਾਈਆਂ ਹੁੰਦੀਆਂ ਨੇ, ਉਹਨਾਂ 'ਤੇ ਵੀ ਅਸੀਂ ਕਰਜ਼ੇ ਲਏ ਹੁੰਦੇ ਨੇ ਅਤੇ ਉਹ ਕਰਜ਼ਿਆਂ ਨਾਲ ਸਾਡੀ ਜ਼ਿੰਦਗੀ ਚੱਲਦੀ ਹੁੰਦੀ ਆ। ਅਤੇ ਜੇ ਮਤਲਬ ਕਰਜ਼ਾ ਲੈ ਕੇ ਅਸੀਂ ਇੰਨਾ ਕੁਛ ਕਰ ਸਕਦੇ ਹਾਂ ਤਾਂ ਫਿਰ ਸਾਡੀ ਅਮੀਰੀ ਤਾਂ ਕੋਈ ਨਹੀਂ। Dr kapoor ਕਹਿੰਦੇ ਹੁੰਦੇ ਆ ਕਿ ਕਈ ਲੋਕ ਨਾ ਮਤਲਬ ਪੈਸੇ ਵਾਲੇ ਹੋ ਜਾਂਦੇ ਆ ਪਰ ਅਮੀਰ ਨਹੀਂ ਹੁੰਦੇ। ਅਤੇ ਹੁਣ ਇਹਦੇ 'ਚ ਵੀ ਮਤਲਬ ਤੁਸੀਂ ਕਨਫਿਊਜ਼ ਹੋਵੋਗੇ, ਪੈਸੇ ਵਾਲੇ ਮਤਲਬ ਕਿ ਨਵਾਂ ਨਵਾਂ ਮੇਰੇ ਕੋਲ ਪੈਸਾ ਆਇਆ, ਮੈਂ ਪੂਰਾ ਦਿਖਾਵੇ 'ਤੇ ਲਾ ਤਾ, ਮੈਂ ਮਹਿੰਗੀਆਂ ਜੁੱਤੀਆਂ, ਮਹਿੰਗੇ ਕੱਪੜੇ ਪਾਉਣ ਲੱਗ ਗਿਆ, ਸੋਹਣਾ ਜਿਹਾ ਕਿਸ਼ਤਾਂ 'ਤੇ ਘਰ ਬਣਾ ਲਿਆ, ਅਤੇ ਸੋਹਣੀ ਜਿਹੀ ਕਾਰ ਲੈ ਲਈ, ਪਰ ਅਮੀਰੀ ਨਹੀਂ ਮੇਰੇ ਅੰਦਰ ਆਈ। ਮਤਲਬ ਉਹ ਸਬਰ, ਉਹ ਸ਼ੁਕਰਾਨਾ, ਉਹ ਸਾਦਗੀ ਨਹੀਂ ਮੇਰੇ ਅੰਦਰ ਆਈ, ਕਿਸੇ ਦੀ ਮਦਦ ਕਰਨ ਵਾਲਾ ਹੁਨਰ ਮੇਰੇ ਅੰਦਰ ਨਹੀਂ ਆਇਆ, ਪਰ ਦਿਖਾਵੇ ਵਾਲਾ ਮੇਰੇ ਅੰਦਰ ਸਭ ਕੁਛ ਆ ਗਿਆ। ਹੁਣ ਮੈਂ ਕਈ ਵਾਰੀ ਪਰਮਾਤਮਾ ਨੇ ਠੀਕ ਠਾਕ ਜ਼ਿੰਦਗੀ ਦਿੱਤੀ ਹੋਈ ਆ, ਕਈ ਵਾਰੀ ਇੱਦਾਂ ਚੱਪਲਾਂ 'ਚ ਹੀ ਬਾਜ਼ਾਰ ਚਲੇ ਜਾਈਦਾ, ਨੋਰਮਲ ਜਿਹੜੇ ਘਰਾਂ 'ਚ ਕੱਪੜੇ ਪਾਏ ਹੁੰਦੇ ਨੇ ਉਹਨਾਂ ਨਾਲ ਹੀ ਬਾਜ਼ਾਰ ਚਲੇ ਜਾਈਦਾ, ਉੱਥੇ ਚਾਰ ਲੋਕ ਮਿਲ ਵੀ ਜਾਂਦੇ ਨੇ ਅਤੇ ਹੋ ਸਕਦਾ ਅਗਲੇ ਨੂੰ ਲੱਗਦਾ ਹੋਵੇ ਹੈ ਨਾ ਵੀ ਇਹਨੂੰ ਥੋੜ੍ਹੇ ਜਿਹੇ ਲੋਕ ਜਾਣਦੇ ਨੇ, ਇਹਨੂੰ ਤਾਂ ਬੜੀ ਸੋਹਣੀ ਬਣ ਕੇ, ਵਧੀਆ ਬਣ ਕੇ ਬਾਜ਼ਾਰ 'ਚ ਆਉਣਾ ਚਾਹੀਦਾ। ਪਰ ਮੈਨੂੰ ਲੱਗਦਾ ਹੁੰਦਾ ਕਿ ਮੈਂ ਉਹੋ ਜਿਹੀ ਕਿਸੇ ਜ਼ਿੰਦਗੀ ਨੂੰ ਫੋਲੋ ਨਹੀਂ ਕਰ ਸਕਦੀ ਜਿਹੜੀ ਮੈਨੂੰ ਆਪਣੇ ਆਪ ਨੂੰ ਤੰਗ ਕਰੇ। ਅਤੇ ਜੇ ਮੈਨੂੰ ਵੀ ਕੋਈ ਜੁੱਤੀਆਂ ਤੋਂ ਜੱਜ ਕਰੀ ਜਾਵੇ, ਕੱਪੜਿਆਂ ਤੋਂ ਜੱਜ ਕਰੀ ਜਾਵੇ, ਮੈਨੂੰ ਲੱਗਦਾ ਕਿ ਮੈਂ ਤਾਂ ਉਸ ਬੰਦੇ ਨੂੰ ਦਿਮਾਗੀ ਤੌਰ 'ਤੇ ਬਹੁਤ ਗਰੀਬ ਮੰਨਦੀ ਹਾਂ। ਸਾਡੇ ਮਾਂ ਪਿਓ ਨੇ ਪਿੰਡਾਂ 'ਚ, ਉਹ ਅੱਜ ਵੀ ਕਿਸੇ ਵਿਆਹ ਸ਼ਾਦੀ ਵੀ ਜਾਂਦੇ ਆ ਤਾਂ ਕਦੇ ਉਹਨਾਂ ਨੂੰ ਨਵਾਂ ਸੂਟ ਸਵਾਉਣ ਦੀ ਲੋੜ ਨਹੀਂ ਮਹਿਸੂਸ ਹੋਈ। ਜਦ ਕਿ ਆਪਣੇ ਵਰਗਿਆਂ ਨੂੰ ਆਪਾਂ ਦੇਖੀਏ ਨਾ, ਅਸੀਂ ਤਾਂ ਇਹ ਸਮਝਣ ਲੱਗ ਜਾਂਦੇ ਹਾਂ ਕਿ ਜੇ ਮੈਂ ਪਹਿਲੇ ਵਿਆਹ ਵਾਲਾ ਸੂਟ ਕਿਸੇ ਦੇ ਵਿਆਹ 'ਚ ਪਾ ਕੇ ਚਲੀ ਗਈ ਨਾ, ਮੇਰੀ ਤਾਂ ਪਤਾ ਨਹੀਂ ਕਿੱਡੀ ਕੁ ਵੱਡੀ ਬੇਇੱਜ਼ਤੀ ਹੋ ਜਾਣੀ ਆ। ਦੁਨੀਆ 'ਚ ਨਾ ਕੋਈ ਕਿਸੇ ਨੂੰ ਨਹੀਂ ਦੇਖ ਰਿਹਾ, ਮੈਂ ਬਹੁਤ ਵਾਰ ਕਿਹਾ, ਸਿਰਫ ਅਸੀਂ ਆਪਣੇ ਆਪ ਨੂੰ ਇੰਨਾ ਲੋੜ ਤੋਂ ਵੱਧ ਦੇਖੀ ਜਾਂਦੇ ਹਾਂ ਕਿ ਸਾਨੂੰ ਲੱਗਦਾ ਕਿ ਸਾਰੀ ਦੁਨੀਆ ਸਾਨੂੰ ਹੀ ਦੇਖਦੀ ਪਈ ਆ। ਕਿੰਨੇ ਲੋਕ ਨੇ ਜਿਹੜੇ ਇਸ ਦੌੜ ਤੋਂ ਬਾਹਰ ਨੇ ਕਿ ਅਸੀਂ ਨੇ ਜੀ ਜੇ ਸਾਡੇ ਕੋਲ ਬਹੁਤ ਕੁਛ ਆ ਤਾਂ ਅਸੀਂ ਉਹ ਸਭ ਕੁਛ ਹੀ ਕਰਨਾ ਜੋ ਦੁਨੀਆ ਫੋਲੋ ਕਰ ਰਹੀ ਆ। ਮੇਰੇ ਭੂਆ ਜੀ ਨੇ, ਮਤਲਬ ਮੈਂ ਬਹੁਤ ਵਾਰੀ ਬੜੇ ਲੋਕਾਂ ਨੂੰ ਦੱਸਿਆ ਕਿ ਫੁੱਫੜ ਜੀ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹਨਾਂ ਨੇ ਬੇਹੱਦ ਜ਼ਿਆਦਾ ਪੈਲੀ ਬਣਾਈ, ਮਤਲਬ ਉਹਨਾਂ ਦੇ ਪਿੰਡ 'ਚ ਸ਼ਾਇਦ ਸਭ ਤੋਂ ਜ਼ਿਆਦਾ ਪੈਲੀ ਉਹਨਾਂ ਕੋਲ ਹੋਊ। ਅਤੇ ਉਹ ਬਾਪੂ ਜੀ, ਮੈਂ ਬਹੁਤ ਵੱਡੀ ਸੀਗੀ, ਮੈਨੂੰ ਲੱਗਦਾ 17-18 ਸਾਲ ਦੀ ਸੀ ਜਦੋਂ ਉਹਨਾਂ ਦੀ ਡੈਥ ਹੋਈ। ਤਾਂ ਬਾਪੂ ਜੀ ਨੇ ਖੇਤ ਜਾਣਾ ਸਾਈਕਲ 'ਤੇ, ਨੋਰਮਲ ਕੁੜਤਾ ਪਜਾਮਾ ਪਾਇਆ ਹੋਣਾ, ਸਾਦੀਆਂ ਜਿਹੀਆਂ ਚੱਪਲਾਂ, ਅਤੇ ਉਹਨਾਂ ਨੇ ਆਪਣਾ ਘਰੋਂ ਰੋਟੀ ਵਾਲਾ ਟਿਫਨ ਵੀ ਨਾਲ ਹੀ ਲੈ ਜਾਣਾ ਵੀ ਪਿੱਛੇ ਕਿਸੇ ਸੀਰੀ ਨੂੰ ਵੀ ਨਾ ਮੈਨੂੰ ਭੇਜਣਾ ਪਵੇ ਹੈ ਨਾ ਕਿ ਜਾ ਮੇਰੀ ਘਰੋਂ ਰੋਟੀ ਫੜ ਕੇ ਲਿਆ। ਅਤੇ ਇੱਦਾਂ ਦੇ ਬੰਦੇ ਮਤਲਬ ਅਮੀਰ ਨਹੀਂ ਹੁੰਦੇ। ਕਿੰਨੀਆਂ ਉਦਾਹਰਨਾਂ ਨੇ ਸਾਡੇ ਆਲੇ ਦੁਆਲੇ। ਇੱਕ ਵਾਰੀ ਮੈਂ ਕਿਸੇ ਨੂੰ ਬਾਜ਼ਾਰ 'ਚ ਮਿਲੀ, ਬੜੇ ਨੋਰਮਲ ਜਿਹੇ ਅੰਕਲ ਹੈ ਨਾ, ਅਤੇ ਜਦੋਂ ਮੈਨੂੰ ਸੰਧੂ ਸਾਹਿਬ ਨੇ ਉਹਨਾਂ ਦੇ ਨਾਲ ਮਿਲਾਇਆ ਸੀ, ਉਹਨਾਂ ਨਾਲ ਥੋੜ੍ਹੀ ਦੇਰ ਗੱਲਬਾਤ ਕੀਤੀ ਅਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉਹ ਗੋਲਡ ਮੈਡਲਿਸਟ ਨੇ ਆਪਣੇ ਟਾਈਮ 'ਚ, ਉਹਨਾਂ ਨੇ ਪੋਸਟ ਗ੍ਰੈਜੂਏਟ ਨੇ ਹੈ ਨਾ। ਅਤੇ ਮੈਨੂੰ ਇੰਨਾ ਚੰਗਾ ਲੱਗਿਆ, ਮੈਂ ਕਿਹਾ ਵੀ ਉਹ ਬਿਲਕੁਲ ਨਹੀਂ ਲੱਗਦੇ ਵੀ ਉਹਨਾਂ ਦੀ ਮਤਲਬ ਰਹਿਣੀ ਬਹਿਣੀ ਤੋਂ ਬਿਲਕੁਲ ਨਹੀਂ ਲੱਗਦੇ। ਇਹ ਕਹਿੰਦੇ ਵੀ ਉਹ ਸ਼ੁਰੂ ਤੋਂ ਇੱਦਾਂ ਹੀ ਰਹਿੰਦੇ ਨੇ। ਕਈ ਲੋਕ ਸੱਚੀ ਬੜੇ ਸਾਦਗੀ ਪਸੰਦ ਹੁੰਦੇ ਨੇ, ਆਪਣੇ ਆਪ 'ਤੇ ਬਹੁਤਾ ਜ਼ਿਆਦਾ ਤਾਮ ਝਾਮ, ਬਹੁਤਾ ਜ਼ਿਆਦਾ ਦਿਖਾਵਾ ਨਹੀਂ ਕਰਦੇ। ਮੈਂ ਇਸ ਚੀਜ਼ 'ਤੇ ਜਗਬਾਣੀ 'ਚ ਆਰਟੀਕਲ ਵੀ ਲਿਖਿਆ ਸੀਗਾ। ਜਿੱਥੇ ਸਾਡਾ ਪੁਰਾਣਾ ਘਰ ਸੀ ਨਾ, ਉੱਥੇ ਇੱਕ ਭੈਣ ਨੇ, ਉਹਨਾਂ ਦਾ ਬੁਟੀਕ ਆ, ਅਤੇ ਉਹਨਾਂ ਦੇ ਘਰੇ ਨਾ ਇੱਕ ਕੁੜੀ ਬੈਠੀ ਸੀਗੀ, ਮਤਲਬ ਸਾਡੀ ਅਤੇ ਉਹਨਾਂ ਦੇ ਘਰ ਦੇ ਵਿਚਕਾਰ ਛੋਟੀ ਜਿਹੀ ਕੰਧ ਸੀਗੀ। ਅਤੇ ਉਹ ਕੁੜੀ ਮੈਨੂੰ ਲੱਗਿਆ ਵੀ ਸ਼ਾਇਦ ਉਹਨਾਂ ਨੇ ਮਤਲਬ ਤਰਪਾਈ ਕਰਨ ਲਈ ਕੋਈ ਨਵੀਂ ਕੁੜੀ ਰੱਖੀ ਆ ਦੁਕਾਨ 'ਚ। ਅਤੇ ਉਹ 30-32 ਸਾਲ ਦੇ ਸੀਗੇ ਅਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਉਹ ਕਿੱਥੇ ਨੇ ਭੈਣ ਜੀ ਜਿਹੜੇ ਬੁਟੀਕ ਕਰਦੇ ਨੇ? ਉਹ ਕਹਿੰਦੇ ਅੰਦਰ ਨੇ, ਮੈਂ ਬੁਲਾ ਕੇ ਲਿਆਉਂਦੀ ਹਾਂ। ਅਤੇ ਉਹ ਚਲੇ ਗਏ ਅਤੇ ਉਹਨਾਂ ਨੂੰ ਆਵਾਜ਼ ਮਾਰੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭੈਣ ਜੀ ਤੁਸੀਂ ਨਵੀਂ ਕੁੜੀ ਰੱਖੀ ਆ? ਕਹਿੰਦੇ ਨਹੀਂ ਨਹੀਂ, ਇਹ ਮੇਰੀ ਕਜ਼ਨ ਹੈ। ਅਤੇ ਮੈਨੂੰ ਵਾਕਈ ਕੱਪੜੇ ਲੀੜੇ ਤੋਂ ਨਹੀਂ ਲੱਗੀ ਵੀ ਭੈਣ ਜੀ ਦੀ ਕਜ਼ਨ ਹੈ ਨਾ। ਮੈਂ ਕਿਹਾ ਵੀ ਅੱਛਾ ਤਰਪਾਈ ਕਰਦੇ ਪਏ ਨੇ ਫਿਰ ਵੀ ਬੈਠੇ, ਮੈਂ ਕਿਹਾ ਬੜੀ ਸੋਹਣੀ ਗੱਲ ਆ ਤੁਹਾਡੀ ਮਦਦ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਇਹ MBBS doctor ਨੇ। ਅਤੇ ਮੈਂ ਹੈਰਾਨ ਰਹਿ ਗਈ ਕਿ ਉਹ ਕੁੜੀ ਮਤਲਬ ਇੰਨੇ ਸਿੰਪਲ ਪਹਿਰਾਵੇ 'ਚ ਅਤੇ ਉਹਨਾਂ ਦੀ ਦੁਕਾਨ 'ਚ ਬੈਠ ਕੇ ਉਹ ਤਰਪਾਈ ਕਰ ਰਹੇ ਨੇ, MBBS doctor, ਹੈ ਨਾ। ਅਤੇ ਅਸੀਂ ਕਿਵੇਂ ਕਹਿ ਦਿੰਦੇ ਹਾਂ ਵੀ ਯਾਰ ਮੇਰੀ ਬੰਦੇ ਦੀ ਪਰਖ, ਹੁਣ ਉੱਥੇ ਮੇਰੇ ਵਰਗਾ ਬੰਦਾ ਵੀ ਫਿੱਕਾ ਪੈ ਗਿਆ, ਹੈ ਨਾ, ਕਿ ਵੀ ਇੰਨਾ ਸਿੰਪਲ ਕੋਈ ਕਿਵੇਂ ਹੋ ਸਕਦਾ। ਤੁਸੀਂ ਜਦੋਂ ਮੈਂ ਬੜੇ ਲੋਕਾਂ ਨੂੰ ਇਹ ਚੀਜ਼ ਵੀ ਦੱਸੀ ਆ ਵੀ ਜਦੋਂ ਤੁਸੀਂ ਗੁਲਜ਼ਾਰ ਸਿੰਘ ਸੰਧੂ ਸਰ ਦੇ ਘਰੇ ਜਾਂਦੇ ਹੋ ਨਾ, ਉਹਨਾਂ ਦੇ ਕਦੇ ਮਿਸਿਜ਼ ਨੂੰ ਮਿਲਿਓ, ਉਹ ਪਤਾ ਨਹੀਂ ਕਿੱਡੇ ਕੁ ਵੱਡੇ ਪਰਿਵਾਰ ਚੋਂ ਨੇ, ਉਹਨਾਂ ਦੀ ਬੈਕਗਰਾਊਂਡ ਇੰਨੀ ਸਟਰੋਂਗ ਫੈਮਿਲੀ ਚੋਂ ਨੇ ਉਹ। ਅਤੇ ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਹੋ, ਉਹਨਾਂ ਨੇ ਮਤਲਬ ਸਿੰਪਲ ਜਿਹੀ ਗੁੱਤ ਕੀਤੀ ਹੁੰਦੀ ਆ, ਸਿੰਪਲ ਜਿਹੇ ਕੱਪੜੇ ਪਾਏ ਹੁੰਦੇ ਨੇ, ਅਤੇ ਉਹ ਬਿਲਕੁਲ ਨਹੀਂ ਲੱਗਦੇ ਹੁੰਦੇ ਕਿ ਉਹ ਇੰਨੇ ਵੱਡੇ ਪਰਿਵਾਰ ਚੋਂ ਨੇ, ਉਹਨਾਂ ਦੀ ਬੈਕਗਰਾਊਂਡ ਇੰਨੀ ਸਟਰੋਂਗ ਆ। ਮੈਮ ਇੰਨੇ ਕੁ ਸਾਦੇ ਨੇ ਕਿ ਉਹਨਾਂ ਨੂੰ ਮਿਲ ਕੇ ਤੁਸੀਂ ਉਹਨਾਂ ਵਰਗੇ ਹੋ ਜਾਂਦੇ ਹੋ। ਮੈਂ ਕਿੰਨੇ ਐਡੇ ਐਡੇ ਲੋਕਾਂ ਨੂੰ ਮਿਲਦੀ ਹਾਂ ਵੀ ਜਿਨ੍ਹਾਂ ਨੂੰ ਜਦੋਂ ਤੱਕ ਤੁਸੀਂ ਨਾ ਨਾ ਜਾਣੋ ਕਿ ਇੰਨੇ ਚੰਗੇ ਪਰਿਵਾਰ ਚੋਂ ਆਏ ਨੇ, ਤੁਹਾਨੂੰ ਉਹਨਾਂ ਦੇ ਬੋਲਣ ਤੋਂ, ਉਹਨਾਂ ਦੇ ਪਹਿਰਾਵੇ ਤੋਂ ਬਿਲਕੁਲ ਨਹੀਂ ਪਤਾ ਲੱਗਦਾ ਹੁੰਦਾ ਕਿ ਇਹ ਬੰਦਾ ਮਤਲਬ ਇੰਨਾ ਕੋਈ ਅਮੀਰ ਹੈ। ਅਤੇ ਅਮੀਰੀ ਇਹੀ ਹੁੰਦੀ ਆ ਵੀ ਗੁਰਭਜਨ ਗਿੱਲ ਸਰ ਹੁਣਾਂ ਦੀ ਇੱਕ ਮਤਲਬ ਗੱਲ ਹੈ, ਉਹਨਾਂ ਨੇ ਬੜੀਆਂ ਇੰਟਰਵਿਊਜ਼ ਦੇ ਵਿੱਚ ਕੀਤੀ। ਉਹ ਕਹਿੰਦੇ ਕਿ ਵੱਡਾ ਬੰਦਾ ਉਹੀ ਹੁੰਦਾ ਜਿਹਦੇ ਕੋਲੇ ਬੈਠ ਕੇ ਕਿਸੇ ਨੂੰ ਵੀ ਛੋਟਾਪਣ ਨਾ ਮਹਿਸੂਸ ਹੋਵੇ। ਜੇ ਤੁਹਾਡੇ ਕੋਲੇ ਬੈਠ ਕੇ ਕਿਸੇ ਦਾ ਮਨ ਸਫੋਕੇਸ਼ਨ ਮਹਿਸੂਸ ਕਰ ਰਿਹਾ ਨਾ ਕਿ ਯਾਰ ਮੈਂ ਕਦੋਂ ਉੱਠ ਕੇ ਇਹਦੇ ਤੋਂ ਦੂਰ ਜਾਵਾਂ, ਇਹ ਐਡੀਆਂ ਐਡੀਆਂ ਛੱਡਦਾ ਵੀ ਮੇਰਾ ਤਾਂ ਦਿਮਾਗ ਹੀ ਨਹੀਂ ਝੱਲ ਪਾ ਰਿਹਾ, ਹੈ ਨਾ, ਤਾਂ ਮੈਨੂੰ ਲੱਗਦਾ ਉਹ ਗਰੀਬੀ ਹੁੰਦੀ ਆ। ਜੇ ਤੁਸੀਂ ਵਾਕਿਆ ਹੀ ਅਮੀਰ ਬਣਨਾ ਨਾ, ਤਾਂ ਅਮੀਰੀ ਇਹੀ ਹੁੰਦੀ ਆ ਵੀ ਸਾਦਗੀ ਰੱਖੋ ਜ਼ਿੰਦਗੀ ਦੇ ਵਿੱਚ, ਸਭ ਤੋਂ ਵੱਡੀ ਨਿਮਰਤਾ ਰੱਖੋ। ਜਿਹਨੂੰ ਵੀ ਜਦੋਂ ਵੀ ਤੁਸੀਂ ਮਿਲੋ ਨਾ, ਉਹ ਕੋਈ ਵੀ ਹੋਵੇ, ਉਹਨੂੰ ਤੁਸੀਂ ਇੰਨਾ ਚੰਗਾ ਮਹਿਸੂਸ ਕਰਾਓ, ਇੰਨਾ ਪਿਆਰ ਨਾਲ, ਇੰਨੇ ਨਿੱਘੇ ਸੁਭਾਅ ਨਾਲ ਮਿਲੋ, ਇੰਨਾ ਨਿੱਘੇ ਸੁਭਾਅ ਨਾਲ ਤੁਸੀਂ ਬੋਲੋ ਕਿ ਬਈ ਅਗਲਾ ਜੀਅ ਕਰੇ ਅਗਲੇ ਦਾ ਕਿ ਉਹ ਤੁਹਾਨੂੰ ਘੁੱਟ ਕੇ ਗਲਵੱਕੜੀ ਪਾਵੇ। ਅਤੇ ਮੈਂ ਜਿਵੇਂ ਪਹਿਲੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਨਾ ਕੁਮਾਰ ਜਗਦੇਵ ਭਾਜੀ ਹੁਣਾਂ ਦੀ ਵਾਈਫ ਦੀ, ਉਹ ਬੜੇ ਚੰਗੇ ਪਰਿਵਾਰ ਚੋਂ ਨੇ, ਉਹ ਮਤਲਬ 60-70 ਕਿੱਲੇ ਪੈਲੀ ਆਉਂਦੀ ਉਹਨਾਂ ਦੇ ਪਾਪਾ ਨੂੰ। ਤਾਂ ਅਸੀਂ ਜਦੋਂ ਉਹਨਾਂ ਦੇ ਖੇਤਾਂ 'ਚ ਗਏ ਨਾ, ਤਾਂ ਉੱਥੇ ਪਿੰਡੋਂ ਕੋਈ ਪਰਿਵਾਰ ਸੀਗਾ ਅਤੇ ਉਹ ਉਹਨਾਂ ਦੇ ਖੇਤਾਂ ਦੀ ਸਾਂਭ ਸੰਭਾਲ ਕਰਦਾ ਸੀ। ਤਾਂ ਉਹ ਭਾਬੀ ਉਹਨਾਂ ਨੂੰ ਜਾ ਕੇ ਇੱਦਾਂ ਮਿਲੇ ਜਿਵੇਂ ਉਹਨਾਂ ਦੇ ਪਰਿਵਾਰ ਦਾ ਹਿੱਸਾ ਹੋਣ, ਹੈ ਨਾ।
ਜਦੋਂ ਆਪਾਂ ਵੀ ਆਪਣੇ ਪਿੰਡਾਂ 'ਚ ਜਾਂਦੇ ਹਾਂ, ਸਾਡੇ ਘਰਾਂ 'ਚ ਕਿੰਨੇ ਸਾਡੇ ਸੀਰੀ ਬਾਬੇ ਹੁੰਦੇ ਸੀਗੇ ਸਾਡੇ, ਅਸੀਂ ਉਹ ਸਾਡੇ ਚਾਚੇ ਤਾਏ ਲੱਗਦੇ ਨੇ। ਅਸੀਂ ਉਹਨਾਂ ਨੂੰ, ਚਾਚੀਆਂ ਨੂੰ ਓਨੇ ਨਿੱਘ ਨਾਲ ਹੀ ਮਿਲਦੇ ਹਾਂ ਜਿੰਨੀਆਂ ਕਿ ਸਾਡੀਆਂ ਸਾਡੀਆਂ ਮਾਵਾਂ ਨਾਲ ਜਾਂ ਸਾਡੀਆਂ ਸਕੀਆਂ ਤਾਈਆਂ ਚਾਚੀਆਂ ਨਾਲ ਸਾਡਾ ਮੋਹ ਹੁੰਦਾ। ਕੀ ਫਿਰ ਅਸੀਂ ਉਹਨਾਂ ਨੂੰ ਕੱਪੜਿਆਂ ਤੋਂ ਹੀ ਦੇਖਦੇ ਹਾਂ? ਮੈਨੂੰ ਲੱਗਦਾ ਕਿ ਜਿੱਥੇ ਮੋਹ ਹੁੰਦਾ ਨਾ, ਰਿਸ਼ਤਾ ਹੁੰਦਾ, ਉੱਥੇ ਸਾਰੀਆਂ ਚੀਜ਼ਾਂ ਫਿੱਕੀਆਂ ਹੋ ਜਾਂਦੀਆਂ ਨੇ। ਫਿਰ ਕਹਿੰਦੇ ਹੁੰਦੇ ਨੇ ਕਿ ਕਿਸੇ ਦੇ ਮੈਲੇ ਕੁਚੈਲੇ ਹੱਥ ਵੀ ਤੁਹਾਨੂੰ ਸੋਹਣੇ ਲੱਗਦੇ ਨੇ, ਕਿਉਂਕਿ ਉਹ ਬੰਦਾ ਬੜਾ ਮਿਹਨਤੀ ਹੁੰਦਾ, ਉਹਨੇ ਬੜੇ ਕੰਮ ਕੀਤੇ ਹੁੰਦੇ ਨੇ। ਅਤੇ ਇੱਕ ਆਖਰੀ ਜਿਹੀ ਗੱਲ ਨਾਲ ਮੈਂ ਇਸ ਗੱਲਬਾਤ ਨੂੰ ਖਤਮ ਕਰਦੀ ਹਾਂ ਕਿ ਮੈਂ ਇੱਕ ਦਿਨ ਮੈਂ ਸ਼ੋਅ ਦੇਖ ਰਹੀ ਸੀ ਕਪਿਲ ਸ਼ਰਮਾ ਹੁਣਾਂ ਦਾ, ਅਤੇ ਉੱਥੇ ਇੱਕ ਬੜੇ ਫੇਮਸ ਲੇਡੀ ਨੇ, ਉਹ ਬੈਠੇ ਸੀਗੇ। ਉਹ ਕਪਿਲ ਸ਼ਰਮਾ ਨੇ ਹਾਸੇ ਹਾਸੇ 'ਚ ਕਿਹਾ ਵੀ ਮੈਂ ਵੀ ਆਪਣੀ ਵਾਈਫ ਦਾ ਮਤਲਬ ਬਹੁਤ ਜ਼ਿਆਦਾ ਸਪੋਰਟ ਕਰਦਾ, ਘਰ ਦੇ ਕੰਮਾਂ 'ਚ ਵੀ ਬਹੁਤ ਮਦਦ ਕਰਦਾ। ਅਤੇ ਉਹ ਕਹਿੰਦੇ ਮੈਨੂੰ ਆਪਣੇ ਹੱਥ ਦਿਖਾਓ। ਤਾਂ ਉਹਨਾਂ ਨੇ ਜਦੋਂ ਹੱਥ ਦਿਖਾਏ, ਉਹ ਕਹਿੰਦੇ ਨਹੀਂ, ਤੁਸੀਂ ਘਰ ਦੇ ਕੰਮਾਂ 'ਚ ਮਦਦ ਨਹੀਂ ਕਰਦੇ, ਕਿਉਂਕਿ ਜਿਹੜਾ ਬੰਦਾ ਘਰ ਦੇ ਕੰਮ ਕਰਦਾ ਉਹਦੇ ਹੱਥ ਇੰਨੇ ਸੋਹਣੇ ਨਹੀਂ ਹੋ ਸਕਦੇ, ਹੈ ਨਾ। ਅਤੇ ਸੋਹਣਾਪਣ ਚੰਮ ਦਾ ਨਹੀਂ ਹੁੰਦਾ, ਸੋਹਣਾਪਣ ਦਿਲ ਦਾ ਵੀ ਹੁੰਦਾ, ਸੋਹਣਾਪਣ ਮਨ ਦਾ ਵੀ ਹੁੰਦਾ, ਅਤੇ ਸੋਹਣਾਪਣ ਵਿਹਾਰ ਦਾ ਵੀ ਹੁੰਦਾ, ਸੋਹਣਾਪਣ ਦੂਜਿਆਂ ਨੂੰ ਕੀ ਮਹਿਸੂਸ ਕਰਾਉਣਾ ਇਸ ਚੀਜ਼ 'ਚ ਵੀ ਹੁੰਦਾ। ਅਤੇ ਜਿਹੜੇ ਲੋਕ ਵਾਕਿਆ ਹੀ ਲੋਕਾਂ ਨੂੰ ਕੱਪੜਿਆਂ ਤੋਂ, ਲੋਕਾਂ ਨੂੰ ਘਰਾਂ ਤੋਂ, ਲੋਕਾਂ ਨੂੰ ਜ਼ਮੀਨਾਂ ਜਾਇਦਾਦਾਂ ਤੋਂ ਜੱਜ ਕਰਦੇ ਨੇ, ਉਹਨਾਂ ਨਾਲ ਤੁਹਾਡਾ ਰਿਸ਼ਤਾ ਕਦੇ ਨਹੀਂ ਹੋਣਾ ਚਾਹੀਦਾ। ਜਿੰਨੀ ਛੇਤੀ ਹੋ ਸਕੇ ਇਹੋ ਜਿਹੇ ਲੋਕਾਂ ਤੋਂ ਆਪਣੇ ਜਿਹੜਾ ਰਿਸ਼ਤਾ ਹੈ ਨਾ, ਉਹ ਮਤਲਬ ਖਤਮ ਤਾਂ ਨਹੀਂ, ਪਰ ਉਹਦੇ 'ਚ ਥੋੜ੍ਹੀ ਜਿਹੀ ਦੂਰੀ ਬਣਾ ਲਓ, ਕਿਉਂਕਿ ਇਹ ਕੰਮ ਆਉਣ ਵਾਲੇ ਲੋਕ ਨਹੀਂ ਹੁੰਦੇ, ਇਹ ਸਿਰਫ ਤੁਹਾਡੇ ਬਾਰੇ ਗੱਲਾਂ ਕਰਨ ਵਾਲੇ ਲੋਕ ਹੁੰਦੇ ਆ। ਅਤੇ ਅਗਲੀ ਵਾਰ ਆਪਾਂ ਫੇਰ ਕਿਸੇ ਹੋਰ ਵਿਸ਼ੇ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।